ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜੋਬ ਨਾਲ ਰਿਲੇਟਡ ਹਰੇਕ ਅਪਡੇਟ ਆਪਣੇ ਚੈਨਲ ਤੇ ਦੇਖਣ ਲਈ ਮਿਲਦਾ ਵਾ। ਇਸ ਲਈ ਜਿਹੜੇ ਮੁੰਡੇ ਕੁੜੀ ਵੀ ਨਿਊ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਕਰ ਲਓ ਹੁਣ, ਤਾਂ ਜੋ ਕਿ ਹਰ ਇੱਕ ਜੋਬ ਦਾ ਅਪਡੇਟ ਤੁਹਾਨੂੰ ਟਾਈਮ ਰਹਿੰਦੇ ਮਿਲਦਾ ਰਹੇ, ਕੋਈ ਟਾਈਮ ਤੋਂ ਬਾਅਦ ਨੋਟੀਫਿਕੇਸ਼ਨ ਮਿਲਿਆ ਜਿਹੇ ਜਾਂ ਨਾ ਮਿਲਿਆ। ਅੱਜ ਕੱਲ੍ਹ ਦੀਆਂ ਪੋਸਟਾਂ ਨੇ ਜੀ multipurpose health worker, male and female ਦੋਨੇ ਅਪਲਾਈ ਕਰ ਸਕਦੇ ਨੇ। ਫਾਰਮ ਅਪਲਾਈ ਕਰਨ ਦੀ ਮਿਤੀ, ਵਿਧੀ, ਤਰੀਕਾ ਸਾਰਾ ਕੁਝ ਸਟੈਪ ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਕਿ ਤੁਸੀਂ ਵੀਡੀਓ ਨੂੰ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਲੈ ਕੇ ਚੱਲਦੇ ਆ ਇਹਨਾਂ ਦੇ ਨੋਟੀਫਿਕੇਸ਼ਨ ਤੇ। ਇਹਨਾਂ ਕਿਹਾ ਕਿ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ, ਪੰਜਾਬ ਸਰਕਾਰ, ਚੰਡੀਗੜ੍ਹ। ਪੱਤਰ ਨੰਬਰ ਆ ਸੀ ਜੀ। ਪਹਿਲਾਂ ਤਰੀਕ ਸੀ ਜਿਹੜੀ ਅਠਾਈ ਅੱਠ ਸੀਗੀ। ਇਹਨਾਂ ਨੇ ਹੁਣ ਦੋ ਸੌ ਸੱਤਰ ਪੋਸਟਾਂ ਕੱਢੀਆਂ ਸੀ ਉਦੋਂ, ਠੀਕ ਹੈ, ਤੇ ਉਹਨਾਂ ਨੂੰ ਵਧਾ ਕੇ ਪੰਦਰਾਂ ਦਿਨ ਹੋਰ ਇਹਨਾਂ ਨੇ ਉਨੱਤੀ ਅੱਠ ਤੋਂ ਲੈ ਕੇ, ਸੋਰੀ ਜੀ, ਬਾਰਾਂ ਨੌ ਦੋ ਹਜ਼ਾਰ ਪੱਚੀ ਤੱਕ ਆਨਲਾਈਨ ਪੋਰਟਲ ਖੋਲ੍ਹਤਾ, ਠੀਕ ਹੈ ਜੀ। ਇਹਨਾਂ ਨੇ ਹੁਣ ਲਾਸਟ ਡੇਟ ਕਿਹੜੀ ਹੈ? ਮਤਲਬ ਕਿ ਬਾਰਾਂ ਨੌ ਦੋ ਹਜ਼ਾਰ ਪੱਚੀ। ਹੁਣ ਲੈ ਕੇ ਚੱਲਦਾ ਇਹਨਾਂ ਦੇ, ਦੇਖੋ ਜੀ, ਆਹ ਜਿਹੜਾ ਲੈਟਰ ਪਿਆ ਗਿਆ ਇਹਨਾਂ ਦਾ, ਵਾਈਸ ਚਾਂਸਲਰ ਬਾਬਾ ਫਰੀਦ ਯੂਨੀਵਰਸਿਟੀ ਦਾ, ਠੀਕ ਹੈ ਜੀ। ਇਹਨੇ ਬੋਲਿਆ ਗਿਆ, ਕੀ ਦੱਸਿਆ ਗਿਆ ਨੇ? ਸਿਹਤ ਭਲਾਈ ਵਿਭਾਗ ਅਧੀਨ multipurpose ਹੈਲਥ ਵਰਕਰ ਮੇਲ ਦੀਆਂ ਦੋ ਸੌ ਸੱਤਰ ਖਾਲੀ ਅਸਾਮੀਆਂ ਦੀ ਸਿੱਧੀ ਭਰਤੀ ਭਰਨ ਦੇ ਸੰਬੰਧ ਵਿੱਚ, ਠੀਕ ਹੈ ਜੀ। ਇਹਨਾਂ ਨੇ ਇਸ ਵਿੱਚ ਦੱਸ ਹੀ ਰੱਖਿਆ ਵਾ ਕਿ ਵਿਸ਼ਾ ਅੰਕਿਤ ਮਾਮਲੇ ਵਿੱਚ ਦਫ਼ਤਰ ਹਵਾਲੇ ਅਧੀਨ ਪੱਤਰ ਰਾਹੀਂ ਆਪ ਜੀ ਨੂੰ ਸਿਹਤ ਵਿਭਾਗ ਦੋ ਸੌ ਸੱਤਰ ਮੇਲ ਦੀਆਂ ਖਾਲੀ ਅਸਾਮੀਆਂ ਦੀ ਪ੍ਰਕਾਸ਼ਿਤਾ ਯੋਗ ਉਮੀਦਵਾਰ ਦੀ ਅਰਜ਼ੀ ਪ੍ਰਕਾਸ਼ਿਤ। ਇਹਦਾ ਪੇਪਰ ਹੋਊਗਾ ਤੁਹਾਡਾ ਲਿਖਤੀ ਪੇਪਰ ਹੋਊਗਾ। ਸਭ ਤੋਂ ਪਹਿਲਾਂ ਪੇਪਰ ਕਿਵੇਂ ਤੁਹਾਨੂੰ ਦੱਸੀ, ਲਾਸਟ ਡੇਟ ਤੁਹਾਨੂੰ ਦੱਸ ਦਿੱਤੀ ਉਨੱਤੀ ਤਰੀਕ ਹੈ, ਅਤੇ ਜਿਹੜਾ ਪੇਪਰ ਭਰਨਾ ਵਾ ਤੁਸੀਂ, ਉਸ ਤੋਂ ਬਾਅਦ ਪੇਪਰ ਹੋਊਗਾ ਰਿਟਨ। ਭਰਨਾ ਕਿਵੇਂ ਜੀ? ਇਹ ਔਨਲਾਈਨ ਭਰਨਾ ਵਾ, ਠੀਕ ਹੈ। ਵੈਸੇ ਤਾਂ ਤੁਸੀਂ ਆਪਣਾ ਕਿਸੇ ਵੀ ਕੈਫੇ 'ਤੇ ਜਾਣਾ ਵਾ, ਉੱਥੇ ਜਾ ਕੇ ਕਹਿ ਦੇਣਾ ਵਾ ਕਿ ਜੀ ਔਨਲਾਈਨ ਅਪਲਾਈ ਕਰਨਾ ਵਾ, ਉੱਥੇ ਜਿਹੜਾ ਔਨਲਾਈਨ ਅਪਲਾਈ ਹੋ ਜਾਊਗਾ। ਜੇ ਕਿਸੇ ਨੇ ਔਨਲਾਈਨ ਅਪਲਾਈ ਨਹੀਂ ਕਰਨਾ ਤਾਂ ਵੀਡੀਓ ਡਿਸਕ੍ਰਿਪਸ਼ਨ ਲਿੰਕ ਦੇਖਣ ਨੂੰ ਮਿਲ ਜੂਗਾ, ਉੱਥੇ ਜਾ ਕੇ ਔਨਲਾਈਨ ਅਪਲਾਈ ਕਰ ਸਕਦੇ ਹੋ। ਜਿਹਨੂੰ ਇਹ ਨੋਟੀਫਿਕੇਸ਼ਨ ਚਾਹੀਦਾ, ਉਹਦਾ ਲਿੰਕ ਵੀ ਤੁਹਾਨੂੰ ਵੀਡੀਓ ਡਿਸਕ੍ਰਿਪਸ਼ਨ 'ਚ ਜੋ ਕਿ ਦੇਖਣ ਲਈ ਮਿਲ ਜੂਗਾ, ਠੀਕ ਹੈ ਜੀ। ਠੀਕ ਹੈ ਨਾ ਜੀ। ਜਿਹੜੀ ਇਹਦੀ ਆਫੀਸ਼ੀਅਲ ਸਾਈਟ ਹੈ, ਐਪਲੀਕੇਸ਼ਨ ਫੀਸ ਨੋ ਮੈਂਸ਼ਨ, ਕੋਈ ਐਪਲੀਕੇਸ਼ਨ ਫੀਸ ਇਹਨਾਂ ਨੇ ਮੈਂਸ਼ਨ ਨਹੀਂ ਕੀਤੀ। ਸਾਨੂੰ ਸਟਾਰਟਿੰਗ ਡੇਟ ਦੱਸਿਆ, ਲਾਸਟ ਡੇਟ ਇਹਨੇ ਬਾਰਾਂ ਨੌ ਦੋ ਹਜ਼ਾਰ ਪੱਚੀ ਕਰਤੀ ਹੈ ਜੀ। ਐਕਸ ਮੈਕਸੀਮਮ ਅਤੇ ਮਿਨੀਮਮ ਏਜ ਦੇ ਰੱਖੀ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ। ਜਿਹੜੇ ਐਸ ਸੀ ਕੈਂਡੀਡੇਟ ਨੇ ਪੰਜ ਸਾਲ ਅਤੇ ਓ ਬੀ ਸੀ ਕੈਂਡੀਡੇਟ ਤਿੰਨ ਸਾਲ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਨੈਕਸਟ ਗੱਲ, ਇਹਦੇ ਵਿੱਚ ਚਾਹੀਦੀ ਆਪਾਂ ਨੂੰ ਪਲੱਸ ਟੂ ਚਾਹੀਦੀ ਸਟੱਡੀ ਅਤੇ ਡਿਪਲੋਮਾ ਚਾਹੀਦਾ ਮਲਟੀਪਲ ਹੈਲਥ ਵਰਕਰ ਦਾ। ਜਿਹਦੇ ਕੋਲ ਡਿਪਲੋਮਾ ਹੈਗਾ ਉਹੀ ਅਪਲਾਈ ਕਰ ਸਕਦਾ, ਹਰੇਕ ਅਪਲਾਈ ਜੋ ਕਿ ਨਹੀਂ ਕਰ ਸਕਦਾ, ਠੀਕ ਹੈ ਜੀ। ਹੁਣ ਉਸ ਤੋਂ ਨੈਕਸਟ ਗੱਲ ਤੇ ਚੱਲਦੇ ਸੈਲਰੀ। ਸੈਲਰੀ ਇਹਨਾਂ ਦੀ ਬਹੁਤ ਵਧੀਆ ਹੁੰਦੀ, ਸੈਲਰੀ ਦੇਣਗੇ ਉਨੱਤੀ ਹਜ਼ਾਰ ਸੱਤ ਸੌ, ਠੀਕ ਹੈ, ਜਿਹੜੀ ਕਿ ਬੇਸਿਕ ਪੇ ਹੋਊਗੀ, ਠੀਕ ਹੈ। ਵਧੀਆ ਤਰੀਕਾ ਹੈਗਾ, ਸਰਕਾਰੀ ਪੋਸਟ, ਗੌਰਮੈਂਟ ਪੋਸਟ ਹੈ ਜੀ, ਜਿਹੜੀ ਕਿ ਬਾਰ-ਬਾਰ ਦੇਖਣ ਨੂੰ ਨਹੀਂ ਮਿਲਦੀ, ਠੀਕ ਹੈ ਜੀ। ਜੇ ਸਾਡੇ ਦੁਆਰਾ ਦਿੱਤੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ, ਪਲੀਜ਼ ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ ਐਜੂਕੇਟਰ ਨਾਲ ਜੁੜੇ ਰਹੋ। ਮਿਲਦੇ ਹਾਂ ਨੈਕਸਟ ਅਪਡੇਟ ਨਾਲ। Thank you.